ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਮੌੜ ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੌਤੀ ਦੀ ਕਾਲ ਆਈ ਸੀਗੀ, ਜਿਸ ਦੇ ਵਿੱਚ ਬਾਹਰਲਾ ਇੱਕ ਨੰਬਰ ਆਇਆ ਸੀਗਾ। ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵੱਖ-ਵੱਖ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ, ਜਿਸ ਦੇ ਵਿੱਚ ਪਹਿਲਾਂ 2 ਕਰੋੜ ਦੀ ਫਿਰੌਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੌਤੀ ਦੀ ਰਕਮ ਘਟ ਕੇ 50 ਲੱਖ ਤੱਕ ਆ ਗਈ ਸੀ। ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ, ਉਹਨੇ ਕਿਸੇ ਵੀ ਪਾਰਟਿਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ। ਅਸੀਂ FIR ਦਰਜ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ, ਸਾਡੇ SPD, DSP D, DSP sub division Maur, CIA ਦੀ ਟੀਮਸ ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ, ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਇਹ ਚੱਲਦਾ ਰਿਹਾ ਕਾਫੀ ਦਿਨ ਤੱਕ। ਫਾਈਨਲੀ ਇਹ ਜਿਹੜੇ ਹੈਗੇ, ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ, ਸਾਰਾ ਮੈਟਰ ਕਰੈਕ ਕਰਨ 'ਚ ਕਾਮਯਾਬ ਹੋਏ। ਤਾਂ ਇਹ ਅਸਲ 'ਚ ਕਹਾਣੀ ਇਹ ਨਿਕਲੀ ਕਿ ਇੱਕ ਵਿਅਕਤੀ ਸੀਗਾ, ਇੱਕ ਮੁੰਡਾ ਜਿਹੜਾ ਕਿ ਮੌੜ ਤੋਂ ਗਿਆ ਸੀ ਆਈਲੈਟਸ ਕਰਕੇ ਬਾਹਰ, ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ। ਬਾਹਰ ਇਹਦੇ ਨਾਲ ਦੇ ਹੋਰ ਜਿਹੜੇ ਮੁੰਡੇ ਉੱਥੇ ਸੀਗੇ, ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੌਤੀ ਕਾਲ ਕਰਕੇ ਜੋ ਹੈ ਇਹ ਪੈਸੇ ਜਿਹੜੇ ਐਂਠਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀਗੀ ਉਸ ਵਿਅਕਤੀ ਬਾਰੇ ਉਹਨੂੰ ਦਿੱਤੀ, ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲਵ ਸੀਗਾ ਤੇ ਉਹਦੇ ਕੋਲ ਕਾਫੀ ਇਹਦੀ ਜਾਣਕਾਰੀ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ ਜਿਹੜੇ ਪੰਜਾਬ 'ਚ ਰਹਿੰਦੇ ਸੀਗੇ, ਇਹ ਵਿਅਕਤੀ ਤਾਂ ਜਿਹੜੇ ਬੈਠੇ ਹੈ, ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕਾਲਾਂ ਕੀਤੀ, ਇਹਨਾਂ ਦੇ ਤਿੰਨ ਸਾਥੀ ਪੰਜਾਬ ਦੇ ਵਿੱਚ ਸੀਗੇ। ਤਾਂ ਸਾਡੀ ਟੈਕਨੀਕਲ ਇਨਪੁਟ, ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਦੀ ਜਿਹੜੀ ਆਪਰੇਸ਼ਨਲ ਜਿਹੜੀ ਹੈ ਕੈਪੇਬਿਲਿਟੀ, ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ। ਜਿਹੜੇ ਵਿਅਕਤੀ ਗ੍ਰਿਫਤਾਰ ਹੋਏ, ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਉਰਫ ਅਮਨ, ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ SBS ਨਗਰ ਦਾ। ਮਨਪ੍ਰੀਤ ਸਿੰਘ ਉਰਫ ਮਨੀ, ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ, ਇਹ ਵੀ ਜ਼ਿਲ੍ਹਾ SBS ਨਗਰ ਦਾ ਰਹਿਣ ਵਾਲਾ ਹੈਗਾ। ਜਸਕਰਨ ਸਿੰਘ ਉਰਫ ਲਿਖਾਰੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕੱਦਮਾ ਪਹਿਲਾਂ ਦਰਜ ਨਹੀਂ ਹੈ। ਹਾਲਾਂਕਿ ਤਫਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ, ਹੁਣ ਦੌਰਾਨ ਤਫਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ। ਇਹਨਾਂ ਦਾ ਇਸ ਤਰੀਕੇ ਦਾ ਕੋਈ ਪਹਿਲਾਂ ਇਹਨਾਂ ਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ, ਕਿਸੇ ਨੂੰ ਬੇਵਕੂਫ ਬਣਾ ਕੇ ਗੈਂਗਸਟਰਾਂ ਦੇ ਨਾਂ ਤੇ ਜਾਂ ਇਸ ਤਰੀਕੇ ਦਾ ਕਰਕੇ ਕੋਈ ਫਿਰੌਤੀ ਦੀ ਰਕਮ ਕਿਸੇ ਤੋਂ ਐਂਠੀ ਹੋਵੇ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ। ਦੇਖੋ ਜੀ, ਜਿਹੜੇ ਇਹਨਾਂ ਦੇ ਪਿਛੋਕੜ ਹੈਗਾ ਉਹ ਸਾਰਾ ਤਫਤੀਸ਼ ਦੌਰਾਨ ਸਾਹਮਣੇ ਆਏਗਾ।
ਓਕੇ।
ਡਿਟੇਲਸ, ਨਾਮਾਂ ਦਾ ਖੁਲਾਸਾ ਅਸੀਂ ਉਦੋਂ ਹੀ ਕਰਾਂਗੇ ਜੇ ਸਾਨੂੰ ਕਨਫਰਮ ਹੋ ਜਾਏ। ਜਿਹੜੇ ਕਨਫਰਮ ਹੋ ਗਏ, ਉਹ ਤੁਹਾਨੂੰ ਦੱਸਾਂਗੇ।
ਓਕੇ, ਜਦੋਂ ਹੁਣ
ਰਿਕਵਰੀ ਨਹੀਂ ਹੈ, ਲੇਕਿਨ ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਏਗਾ, ਇਹਨਾਂ ਨੇ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਨਾਲ ਕੀਤੀ ਹੋਏਗੀ ਰਿਕਵਰੀ। ਗੱਡੀ ਦੀ ਰਿਕਵਰੀ ਇੱਕ ਹੈਗੀ ਜਿਸ ਤੇ ਆਏ ਸੀਗੇ, ਉਹ i20 ਕਾਰ ਜਿਹੜੀ ਮਨੀ ਦੀ ਹੈਗੀ ਹੈ, ਉਹ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਬਾਕੀ ਰਿਕਵਰੀ ਤਫਤੀਸ਼ ਦੌਰਾਨ।
ਗ੍ਰਿਫਤਾਰ ਕਿੱਥੋਂ ਕੀਤੀ?
ਇਹ ਗ੍ਰਿਫਤਾਰੀ ਦੀ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਹੀ ਕੀਤੇ ਗਏ ਗ੍ਰਿਫਤਾਰ ਜੀ, ਦੱਸਾਂ।
ਸਪੈਸੀਫਿਕ?
ਸਪੈਸੀਫਿਕ ਉਹ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖ ਲਓ। ਅਸੀਂ ਕੋਈ ਖੁਲਾਸਾ ਨਹੀਂ ਕਰ ਰਹੇ, ਕਿਉਂਕਿ ਉਹਦੀ ਸੀਕ੍ਰੇਸੀ ਇੰਪੋਰਟੈਂਟ ਹੁੰਦੀ।
ਠੀਕ ਹੈ।
ਇੱਕ ਬਾਹਰਲੇ ਨੰਬਰਾਂ ਤੋਂ ਕਾਲ ਆਈ ਸੀ ਜੀ, ਵੱਖ-ਵੱਖ ਤਰੀਕੇ ਦੀ ਕਾਲ ਆਈ ਸੀ।
ਠੀਕ।
ਐਵੀਡੈਂਸ ਤਫਤੀਸ਼ ਦੌਰਾਨ ਆਏਗੀ ਨਾ ਜੀ ਸਾਹਮਣੇ।
ਸਰ, ਇਹਦੇ 'ਚ ਇੱਕ
ਜੋ ਵੀ ਟਾਈਮਲਾਈਨਸ ਹੈਗੀ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗ, ਐਕਟ ਦੇ ਅਕੋਰਡਿੰਗ।
ਟਾਈਮ।
ਇਹ ਤਾਂ ਐਕਟ ਪਹਿਲਾਂ ਦਰਜ ਹੋ ਗਿਆ ਸੀ।
29।
This is registered before the new laws, so investigation ਛੇਤੀ ਤੋਂ ਛੇਤੀ ਕਰ ਦਾਂਗੇ ਜੀ।
ਸਰ,
ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਆਪਰੇਸ਼ਨ ਡਿਟੇਲਸ ਹੈਗੀ, ਉਹ ਅਸੀਂ ਕਿੱਦਾਂ ਕਿੱਦਾਂ ਟ੍ਰੇਸ ਕੀਤਾ, ਉਹ ਕੀਤਾ, because disclose these operation details.
ਮੈਂ trace ਤਾਂ ਨਹੀਂ